ਆਹ ਵੀਡੀਓ ਦੇਖ ਕੇ ਤੇ ਪਤਾ ਲੱਗਦਾ ਆ ਵੀ ਸਾਡੇ Punjab ਦੇ ਜਿਹੜੇ ਹਾਲਾਤ ਨੇ ਉਹ ਕੀ ਨੇ। ਉਹ Sonu sitowala ਵਿੱਚ ਫਿਰਦਾ ਲੋਕਾਂ ਦਾ ਹੀਰੋ। ਤੇ ਆਹ ਵੇਖੋ, ਆਹ ਮਾਤਾ ਦੀ ਪਤਾ ਨਹੀਂ ਕੀ ਮਜਬੂਰੀ ਹੈ ਜਿਹੜੀ ਵਿਚਾਰੀ ਖੜੀ ਆ ਵਿੱਚ ਇੰਨੇ ਬੰਦਿਆਂ ਦੇ, ਇੰਨੀ ਭੀੜ ਦੇ ਵਿੱਚ। ਸ਼ਾਇਦ ਹੋ ਸਕਦਾ ਉਹਦਾ ਘਰ ਵਾਲਾ ਖਾਂਦਾ ਖੁੰਦਾ ਹੋਵੇ ਤੇ ਉਹ ਮੰਜੇ 'ਤੇ ਹੋਵੇ ਤੇ ਉਹਦੇ ਲਈ ਲੈਣ ਆਈ ਹੋਵੇ, ਜਾਂ ਉਹਨੇ ਵੇਚਣੀਆਂ ਹੋਣ, ਚਲੋ ਕੁਝ ਵੀ ਹੋ ਸਕਦਾ ਆ। ਪਰ ਦਿੱਕਤ ਤਾਂ ਇਹ ਆ ਵੀ ਸਾਡੇ ਹਾਲਾਤ ਬਣਦੇ ਕੀ ਜਾ ਰਹੇ ਆ। ਸਿਆਣੇ ਬਿਆਣੇ ਬੰਦੇ ਦੇਖੋ ਚਿੱਟੀਆਂ ਧੌਲੀਆਂ ਦਾੜੀਆਂ ਵਾਲੇ ਵਿੱਚ ਤੁਰੇ ਫਿਰਦੇ ਆ। ਕਈਆਂ ਨੇ ਕਈ ਗੋਲੀਆਂ ਲੈਣ ਬਾਣਾ ਪਾ ਕੇ, ਗੁਰੂ ਦਾ ਬਾਣਾ ਪਾ ਕੇ ਕਈ ਗੋਲੀਆਂ ਲੈਣ ਜਾਂਦੇ। ਵੇਖੋ ਕਿੱਡੀ ਸ਼ਰਮ ਬੇਸ਼ਰਮੀ ਵਾਲੀ ਗੱਲ ਆ ਇਹ ਕਿ ਚਲੋ ਖਾਣੀਆਂ ਤੁਸੀਂ ਉਸ ਤਰ੍ਹਾਂ ਜਾਓ। ਆਓ ਵੇਖੋ ਲਾਈਨ ਲੱਗੀ ਆ। ਤੇ ਇਹ ਤਾਂ ਇੱਕ ਸਰਕਾਰੀ ਹਸਪਤਾਲ ਦੀ ਵੀਡੀਓ ਆ, ਇੱਦਾਂ ਦੇ ਕਿੰਨੇ ਹਸਪਤਾਲ Punjab ਦੇ ਵਿੱਚ ਹੋਣਗੇ ਜਿਨ੍ਹਾਂ ਦੇ ਵਿੱਚ ਇਸੇ ਤਰ੍ਹਾਂ ਹੀ ਲਾਈਨਾਂ ਜਿਹੜੀਆਂ ਉਹ ਇਹਨਾਂ ਦੀਆਂ ਹੀ ਲੱਗੀਆਂ ਹੋਣਗੀਆਂ ਗੋਲੀਆਂ ਖਰੀਦਣ ਵਾਲਿਆਂ ਦੀਆਂ। ਤੇ ਕਿਸੇ ਬੰਦੇ ਨੇ ਕਿਹਾ ਸੀ, ਉਹਨੇ ਜੇ Punjab ਦੇ ਵਿੱਚ ਕੋਈ ਵੀ ਪੰਜਾਬੀਆਂ ਨੂੰ ਖਤਮ ਕਰਨਾ ਹੋਵੇ ਤੇ ਕੀ ਕੀਤਾ ਜਾ ਸਕਦਾ, ਤੇ ਉਹ ਗੱਲ ਤਾਂ ਵੈਸੇ ਹਾਸੇ ਦੇ ਨਾਲ ਹੀ ਕੀਤੀ ਸੀ। ਉਹ ਕਹਿੰਦਾ Punjab ਦੇ ਵਿੱਚੋਂ ਹਸਪਤਾਲ ਵਾਲੀਆਂ ਗੋਲੀਆਂ ਖਤਮ ਕਰ ਦਿਓ, ਅੱਧਿਓਂ ਜ਼ਿਆਦਾ ਪੰਜਾਬੀ ਤਾਂ ਵੈਸੇ ਖਤਮ ਹੋ ਜਾਣੇ ਆ। ਦੇਖ ਲਓ ਸਾਡੇ ਹਾਲਾਤ।